ਕਾਰਵਾਈ ਪੰਦਰਾਂ ਤੇ ਵੀਹ ਨੰਬਰ ਪਾਰਕ ਆ, ਮਾਲੀ ਵੀ ਨਹੀਂ ਆਉਂਦਾ ਮੋਟਰ, ਹਾਂਜੀ, ਨਾ ਤਾਂ ਮਾਲੀ ਆਉਂਦਾ ਨਾ ਉੱਥੇ ਮੋਟਰ ਆ।
ਪੰਦਰਾਂ ਤੇ ਵੀਹ ਨੰਬਰ ਪਾਰਕ ਹੈ ਜੀ।
ਉਹ ਕਹਿੰਦੇ ਜੀ ਚੋਰੀ ਹੋ ਗਈ, ਅਸੀਂ ਮੇਅਰ ਸਾਹਿਬ ਨੂੰ ਐਪਲੀਕੇਸ਼ਨ ਦੇ ਆਏ ਆ, ਜਦੋਂ ਉਹ ਮੋਟਰ ਲਾਉਣਗੇ ਉਦੋਂ ਦੇਖੀ ਜਾਊ। ਮਤਲਬ ਕੋਈ ਉੱਥੇ
ਨਹੀਂ, ਐਸੀ ਤਾਂ ਕੋਈ ਗੱਲ ਨਹੀਂ, ਮੈਂ ਹੁਣੇ ਚੈੱਕ ਕਰਵਾ ਲੈਂਦਾ ਕਿਹੜੀ ਐਪਲੀਕੇਸ਼ਨ ਦਿੱਤੀ ਹੈ, ਤੇ ਜੇ ਤੁਹਾਨੂੰ ਲੱਗਦਾ ਤਾਂ ਅਸੀਂ ਦੁਬਾਰਾ ਤੋਂ ਕਾਰਪੋਰੇਸ਼ਨ ਟੇਕ ਓਵਰ ਕਰ ਸਕਦੀ ਹੈ।
ਹੂੰ।
ਅਸੀਂ ਫੁੱਲੀ ਕੈਪੇਬਲ ਹੈ, ਅਸੀਂ ਉਹਨਾਂ ਪਾਰਕਸ ਨੂੰ ਆਪਣੇ ਅੰਡਰ ਦੁਬਾਰਾ ਤੋਂ ਕਰ ਸਕਦੇ। Thank you
sir, ਕੋਈ ਅ- ਅਵਾਰਾ ਕੁੱਤੇ ਜਿਵੇਂ ਹੈਗੇ ਹਰੇਕ ਜਗ੍ਹਾ ਤੇ ਗਲੀਆਂ 'ਚ ਘੁੰਮਦੇ ਹੈਗੇ, ਉਹਨਾਂ ਵਾਸਤੇ ਓਬਵੀਅਸਲੀ ਕੁਝ ਹੈ ਨਹੀਂ ਤੁਹਾਡੇ ਕੋਲ ਕਰਨ ਵਾਸਤੇ, ਪਰ ਕੀ ਕੋਈ ਜੋ ਕਿਸੇ ਨੂੰ ਕੱਟ ਲੈਂਦੇ ਆ, ਕਿਉਂਕਿ ਉਹਦੀ ਜ਼ਿੰਦਗੀ ਵੀ ਖਰਾਬ ਹੁੰਦੀ ਹੈ, ਛੇ ਮਹੀਨੇ ਸਾਲ ਵੀ ਖਰਾਬ ਹੋ ਜਾਂਦੇ ਆ, ਇੰਜੈਕਸ਼ਨ ਵਗੈਰਾ ਤੇ ਪਰੇਸ਼ਾਨ ਵੀ ਹੁੰਦਾ ਹੈ, ਕੀ ਉਹਨਾਂ ਨੂੰ ਕੋਈ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਏਗਾ?
sir. ਸਰ, ਇਹ ਮੈਂ ਮਤਲਬ ਤੁਹਾਡੀ ਬਿਲਕੁਲ ਜੈਨੂਅਨ ਪ੍ਰੋਬਲਮ ਹੈ, ਹੰਡਰਡ ਪਰਸੈਂਟ ਕਰੈਕਟ ਹੋ। ਦੇਖੋ, ਐਸਾ ਆਪਣੇ ਸ਼ਹਿਰ 'ਚ ਡੌਗਸ ਦੀ ਪ੍ਰੋਬਲਮ ਕਾਫੀ ਵੱਧ ਰਹੀ ਹੈ ਅਤੇ ਕਾਫੀ ਐਸੇ ਕੇਸਿਸ ਆਏ ਆ ਜਿਸ 'ਚ ਬੱਚਿਆਂ ਨੂੰ ਜਾਂ ਆਪਣੀ ਮਾਵਾਂ ਭੈਣਾਂ ਨੂੰ ਜਾਂ ਆਪਣੇ ਭਰਾਵਾਂ ਨੂੰ ਵੀ ਕਾਫੀ ਦਿੱਕਤ ਆਈ ਹੈ, ਡੌਗਸ ਨੇ ਬਾਈਟ ਕੀਤਾ। ਅਤੇ ਅਸੀਂ ਜੋ ਆਪਣੇ ਲੈਵਲ 'ਤੇ ਕਾਰਪੋਰੇਸ਼ਨ ਕਰ ਸਕਦੀ ਹੈ, ਉਹ ਇਹੀ ਹੈ ਕਿ ਅਸੀਂ ਡੌਗਸ ਦੀ ਵੱਧ ਤੋਂ ਵੱਧ ਸਟਰਲਾਈਜੇਸ਼ਨ ਕਰਾ ਸਕੀਏ, ਅਤੇ ਇਹ ਚੀਜ਼ ਦੀ ਮੈਂ ਤੁਹਾਨੂੰ ਗਰੰਟੀ ਵੀ ਦਿੰਦਾ ਅਤੇ ਮੈਂ ਤੁਹਾਨੂੰ ਵੱਧ ਤੋਂ ਵੱਧ ਪੇਪਰ ਵਰਕ ਵੀ ਪ੍ਰੋਵਾਈਡ ਕਰ ਸਕਦਾ ਕਿ ਬਠਿੰਡਾ ਸ਼ਹਿਰ ਸਟਰਲਾਈਜੇਸ਼ਨ ਦੇ ਮਾਮਲੇ 'ਚ ਪੂਰੇ ਪੰਜਾਬ 'ਚ ਛੱਡੋ, ਮੇਰੇ ਖਿਆਲ ਨਾਲ ਨਾਰਥ ਇੰਡੀਆ 'ਚ ਨੰਬਰ ਵਨ ਚੱਲ ਰਿਹਾ ਜਨਵਰੀ ਤੋਂ ਲੈ ਕੇ ਹੁਣ ਤੱਕ, ਜਦੋਂ ਤੋਂ ਆਪਾਂ ਆਫਿਸ ਸੰਭਾਲਿਆ। ਇਸ ਤੋਂ ਇਲਾਵਾ ਮੇਰੀ ਇਹੀ ਬੇਨਤੀ ਹੈ ਕਿ ਦੇਖੋ, ਸਾਰਿਆਂ ਦਾ ਆਪਣਾ ਆਪਣਾ ਮਨ ਹੁੰਦਾ, ਕਈ ਡੋਗ ਲਵਰਸ ਹੁੰਦੇ ਆ। ਆਪਣੇ ਕੋਲ ਮੈਂ ਵੀ ਡੋਗ ਨੂੰ ਪਸੰਦ ਕਰਦਾ, ਮੇਰੇ ਕੋਲ ਵੀ ਇੱਕ ਡੋਗ ਪੈਟ ਹੈ ਘਰੇ, ਮਗਰ ਇਹਦਾ ਮਤਲਬ ਇਹ ਨਹੀਂ ਜੋ ਸਟਰੀਟ ਡੋਗਸ ਹੈ, ਜੋ ਨੋਰਮਲ ਪਬਲਿਕ ਨੂੰ ਪਰੇਸ਼ਾਨ ਕਰ ਰਹੀ ਹੈ, ਉਹਨਾਂ ਦੀ ਆਪਾਂ ਪੱਖਪਾਤ ਕਰੀਏ ਜਾਂ ਉਹਨਾਂ ਦਾ ਸਾਈਡ ਲਈਏ। ਦੇਖੋ, ਉਹ ਜਦੋਂ ਨੋਰਮਲ ਪਬਲਿਕ ਨੂੰ ਹਰਾਸ ਹੋ ਹਰਾਸਮੈਂਟ ਹੋ ਰਹੀ ਹੈ ਤਾਂ ਆਪਾਂ ਨੂੰ ਉਸ ਚੀਜ਼ ਦਾ ਕੋਈ ਨਾ ਕੋਈ ਹੱਲ ਲੱਭਣਾ ਪੈਣਾ। ਮੈਂ ਇੱਕ ਇਨੀਸ਼ੀਏਟਿਵ ਲਿੱਤਾ ਸੀਗਾ ਕਿ ਜਿੱਦਾਂ ਕਿ ਆਪਣੇ ਸ਼ਹਿਰ 'ਚ ਗਊਸ਼ਾਲਾ ਹੈਗੀ ਹੈ, ਗਊ ਗਊਆਂ ਵਾਸਤੇ ਸਥਾਨ ਆ, ਉਸ ਤਰੀਕੇ ਨਾਲ ਇੱਕ ਡੋਗ ਸ਼ੈਲਟਰ ਬਣਾਇਆ ਜਾਵੇ। ਜਿਹੜੇ ਡੋਗ ਲਵਰਸ ਹੈ, ਉਹ ਉੱਥੇ ਉਹਨਾਂ ਨੂੰ ਫੀਡ ਕਰ ਦੇਣ ਜਿਨ੍ਹਾਂ ਨੇ ਫੀਡ ਕਰਨਾ ਹੈ। ਅਤੇ ਮਗਰ ਡੋਗ ਲਵਰ ਸੁਸਾਇਟੀ ਸੀਗੀ ਜਾਂ ਐਨੀਮਲ ਲਵਰ ਸੁਸਾਇਟੀ ਸੀਗੀ, ਉਹ ਇਸ ਚੀਜ਼ ਨਾਲ ਸਹਿਮਤ ਨਹੀਂ ਸੀਗੇ। ਉਹਨਾਂ ਨੇ ਮੈਨੂੰ ਸੁਪਰੀਮ ਕੋਰਟ ਦੇ ਕੋਈ ਔਡਰ ਦਿਖਾਏ। ਦੇਖੋ ਬ੍ਰਦਰ, ਉਸ 'ਚ ਫਿਰ ਮੈਂ ਪਰਸਨਲ ਲੈਵਲ 'ਤੇ ਕੁਛ ਨਹੀਂ ਕਰ ਸਕਦਾ ਸੀਗਾ, ਬਟ ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹੈ ਕਿ ਡੋਗਸ ਦੀ ਸਮੱਸਿਆ ਹੁਣ ਸ਼ਹਿਰ 'ਚ ਬਹੁਤ ਵੱਧ ਗਈ ਹੈ। ਅਸੀਂ ਆਪਣੇ ਪੱਧਰ 'ਤੇ ਇਹੀ ਕਰ ਸਕਦੇ ਹਾਂ ਵੀ ਵੱਧ ਤੋਂ ਵੱਧ ਅਸੀਂ ਸਟਰਲਾਈਜੇਸ਼ਨ ਕਰਾ ਕੇ ਇਸ ਚੀਜ਼ ਨੂੰ ਇਵੈਂਚੁਅਲੀ ਖਤਮ ਕਰ ਸਕੀਏ। ਮਗਰ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਗ੍ਹਾ ਜਗ੍ਹਾ 'ਤੇ ਡੋਗਸ ਨੂੰ ਫੀਡ ਨਾ ਕਰੀਏ ਜਾਂ ਇੱਕ ਕੋਈ ਪੁਆਇੰਟ ਬਣਾ ਲਈਏ, ਨਹੀਂ ਤਾਂ ਡੋਗਸ ਬੜੇ ਹੀ ਐਗਰੈਸਿਵ ਹੋ ਰਹੇ ਆ ਜਾਂ ਐਸੀ ਕਈ ਪ੍ਰੋਬਲਮਸ ਆ ਰਹੀ ਹੈ, ਤਾਂ ਕਿ ਜਨਰਲ ਪਬਲਿਕ ਨੂੰ ਦਿੱਕਤ ਨਾ ਆਵੇ।
ਮੇਅਰ ਸਾਹਿਬ, ਇੱਕ ਜਿਹੜੀਆਂ ਡੈਰੀਆਂ ਖੁੱਲ੍ਹੀਆਂ ਹੋਈਆਂ ਮਹਿਣਾ ਚੌਕ ਦੇ ਵਿੱਚ ਆ, ਉਹ ਦਸ ਕੁ ਦਿਨਾਂ ਬਾਅਦ ਸੀਵਰੇਜ ਬੰਦ ਹੋ ਜਾਂਦਾ।
ਚਾਹੁੰਦਾ ਕਿ ਵੱਧ ਚੜ੍ਹ ਕੇ ਅਪ ਇਸ ਜਿਹੜੀ ਸਕੀਮ ਦਾ ਲੁਤਫ ਉਠਾਓ ਤੇ ਆਪਣੇ ਸਾਰੀ ਪੈਨਲਟੀ ਨਾ ਭਰ ਕੇ ਤੇ ਮੂਲ ਅਮਾਉਂਟ ਪ੍ਰਾਪਰਟੀ ਟੈਕਸ ਦੀ ਭਰੀਏ ਤੇ ਕਾਰਪੋਰੇਸ਼ਨ ਨੂੰ ਫਾਇਦਾ ਕਰੀਏ, ਆਪਣਾ ਵੀ ਫਾਇਦਾ ਕਰੀਏ। ਤੇ ਇਹ ਜਾਣਕਾਰੀ ਮੈਂ ਇਹ ਤਾਂ ਕਰਕੇ ਦੇਣਾ ਚਾਹੁੰਦਾ ਕਿਉਂਕਿ ਇਹ ਸਕੀਮ the and ਜੋ ਹੈ ਇਕੱਤੀ ਸੱਤ ਨੂੰ ਹੋ ਰਿਹਾ। ਉਸ ਤੋਂ ਬਾਅਦ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਬਾਅਦ ਨੌ ਪਰਸੈਂਟ ਇੰਟਰਸਟ ਤੇ ਦਸ ਪਰਸੈਂਟ ਪੈਨਲਟੀ ਲੱਗਣਾ ਸ਼ੁਰੂ ਹੋ ਜਾਏਗਾ ਇਕੱਤੀ ਦਸ ਦੋ ਹਜ਼ਾਰ ਪੱਚੀ ਤੱਕ। ਤੇ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਨੂੰ ਪੈਨਲਟੀ ਨਾ ਭਰਨੀ ਪਵੇ। ਤੁਹਾਡੇ ਵਾਸਤੇ ਇਹ ਸਕੀਮ ਤਾਂ ਹੀ ਲੈ ਕੇ ਆਈ ਗਈ ਸੀਗੀ ਤੇ ਤੁਸੀਂ ਇਹਦਾ ਵੱਧ ਚੜ੍ਹ ਕੇ ਲੁਤਫ ਉਠਾਓ ਤੇ ਟੈਕਸ ਭਰੋ ਟਾਈਮ ਸਿਰ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਵਿਦਆਊਟ ਐਨੀ ਪੈਨਲਟੀ।
ਕਿੰਨਾ ਵਾਧਾ ਕਿੰਨਾ ਹੋਇਆ, ਜਿਵੇਂ ਤੁਸੀਂ ਦੱਸਿਆ ਇੱਕ ਕਰੋੜ ਅੱਠ ਲੱਖ,
ਤਕਰੀਬਨ ਇੱਕ ਕਰੋੜ ਅੱਠ ਲੱਖ ਰੁਪਏ ਦਾ ਟੈਕਸ ਕਲੈਕਸ਼ਨ 'ਚ ਵਾਧਾ ਹੋਇਆ, ਜੋ ਕਿ ਲੋਕਾਂ ਨੇ ਸਲਾਹਯੋਗ ਕੰਮ ਕੀਤਾ ਤੇ ਬਿਨਾਂ ਪੈਨਲਟੀ ਤੋਂ ਇਹ ਟੈਕਸ ਭਰਿਆ। ਪਹਿ ਪਿਛਲੇ ਸਾਲ ਪੈਨਲਟੀ ਇੰਕਲੂਡਿੰਗ ਸੀਗਾ ਉਹ ਦੋ ਕਰੋੜ ਜਿਹੜਾ ਟੈਕਸ ਸੀਗਾ। ਐਤਕੀ ਬਿਨਾਂ ਪੈਨਲਟੀ ਤੋਂ ਜੋ ਟੈਕਸ ਕਲੈਕਸ਼ਨ ਹੋਈ ਹੈ, ਉਹ ਇੱਕ ਕਰੋੜ ਅੱਠ ਲੱਖ ਪਲੱਸ ਹੋਈ ਹੈ। ਤੇ ਇਹ ਤੁਹਾਡੇ ਸਾਰਿਆਂ ਦੇ ਟੈਕਸ ਪੇਇੰਗ ਮਨੀ ਹੈ ਜੋ ਇਹ ਅਸੀਂ ਡਿਵੈਲਪਮੈਂਟ 'ਤੇ ਲਗਾਵਾਂਗੇ ਤੇ ਸਾਰੇ ਸ਼ਹਿਰ ਦਾ ਹੀ ਉਸ ਨਾਲ ਫਾਇਦਾ ਹੋਏਗਾ। ਤੇ ਮੈਂ ਤਾਂ ਹੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ।
ਕਿੰਨੇ ਪਰਸੈਂਟ ਤੱਕ ਹੁਣ ਮੇਰੇ ਹਿਸਾਬ ਹੋ ਗਿਆ ਇਹ ਲੋਕਾਂ ਨੇ ਭਰਤਾ, ਕਿੰਨੇ ਪਰਸੈਂਟ?
ਸਰ, ਹਜੇ ਸਿਰਫ ਨੌ ਹਜ਼ਾਰ ਨੌ ਸੌ ਪੰਤਾਲੀ ਯੂਨਿਟਸ ਨੇ ਭਰਿਆ। ਆਪਣੇ ਸ਼ਹਿਰ 'ਚ ਸੰਤਾਲੀ ਹਜ਼ਾਰ ਚਾਰ ਸੌ ਚੁਰੰਜਾ ਟੈਕਸੇਬਲ ਯੂਨਿਟਸ ਹੈ, ਮਤਲਬ ਹਜੇ ਕਾਫੀ ਲੋਕ ਰਹਿੰਦੇ ਆ। ਮੈਂ ਤਾਂਹੀਓ ਤੁਹਾਨੂੰ ਸਾਰਿਆਂ ਦੇ ਤੁਹਾਡੇ ਸਾਰੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਸ਼ਹਿਰ ਵਾਸੀ ਆ ਕੇ ਟੈਕਸ ਪੇ ਕਰਨ। ਤੁਹਾਡੀ ਸਹੂਲਤ 'ਚ ਹੋਰ ਵਾਧਾ ਕਰਨ ਵਾਸਤੇ ਅਸੀਂ ਇੱਕ ਹੋਰ ਮੋਟਿਵ ਲਿੱਤਾ ਹੈ ਕਿ ਹੁਣ ਜਿੰਨੇ ਵੀ ਸੈਟਰਡੇਜ਼ ਆਉਣਗੇ, ਸੈਟਰਡੇਜ਼ ਨੂੰ ਵੈਸੇ ਕਾਰਪੋਰੇਸ਼ਨ ਦਾ ਦਫ਼ਤਰ ਬੰਦ ਹੁੰਦਾ ਸੀਗਾ, ਪਰ ਜਿੰਨੇ ਵੀ ਆਉਣ ਵਾਲੇ ਸੈਟਰਡੇਜ਼ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ, ਚਾਹੇ ਉਹ ਬਾਰਾਂ ਤਰੀਕ ਹੋਵੇ, ਉੱਨੀ ਤਰੀਕ ਤੇ ਛੱਬੀ ਤਰੀਕ ਨੂੰ ਵੀ ਪ੍ਰੋਪਰਟੀ ਟੈਕਸ ਦਾ ਆਫਿਸ ਖੁੱਲ੍ਹਾ ਹੋਏਗਾ। ਤੇ ਤੁਸੀਂ ਉਦੋਂ ਵੀ ਛੁੱਟੀ ਵਾਲੇ, ਕਈ ਵਾਰ ਕੀ ਹੁੰਦਾ ਕਿ ਆਪਣੇ ਲੋਕ ਬਿਜ਼ੀ ਹੁੰਦੇ ਆ ਵੀਕ ਡੇਜ਼ 'ਚ ਤੇ ਆ ਨਹੀਂ ਪਾਉਂਦੇ ਟੈਕਸ ਪੇ ਕਰਨ ਵਾਸਤੇ। ਤੇ ਅਸੀਂ ਆਪਣੇ ਸਟਾਫ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਬੜੀ ਖੁਸ਼ੀ ਨਾਲ ਇਸ ਨੂੰ ਐਕਸੈਪਟ ਕੀਤਾ ਕਿ ਉਹ ਸੈਟਰਡੇਜ਼ ਨੂੰ ਵੀ ਕੰਮ ਕਰਨ ਵਾਸਤੇ ਰੈਡੀ ਹੈ। ਤੇ ਤੁਹਾਡੇ ਸਾਰਿਆਂ ਦੀ ਟੈਕਸ ਪੇਇੰਗ ਜੋ ਜੋ ਕਪੈਸਿਟੀ ਉਹ ਆ ਕੇ ਭਰੀਏ ਪਲੀਜ਼, ਤੇ ਇਹਨਾਂ ਦਾ ਵੀ ਜਿਹੜੇ ਛੁੱਟੀ ਦਾ ਦਿਨ ਇਹ ਆਪਣੇ ਸੇਵਾ ਵਿੱਚ ਲਗਾ ਰਹੇ ਆ, ਉਹਨਾਂ ਦਾ ਫਾਇਦਾ ਲੈ ਸਕਣ।
ਮੇਅਰ ਸਾਹਿਬ, ਜਿਹੜੇ ਕੋਈ ਡਿਫਾਲਟਰ ਹੁੰਦੇ ਹੈਗੇ ਜਾਂ ਲੇਟ ਭਰਦੇ ਹੈਗੇ, ਕੋਈ ਟੈਕਸ ਹੈ ਜਾਂ ਕੋਈ ਹੋਰ ਵੀ ਹੈ, ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ, ਪਰ ਜਿਹੜੇ ਸਹੀ ਟਾਈਮ ਤੇ ਭਰਦੇ ਹੈਗੇ ਉਹਨਾਂ ਨੂੰ ਕਿਤੇ ਰਾਹਤ ਦਿੱਤੀ
ਜਿਹੜੇ ਪਲੰਬ
ਸਰ, ਮੈਂ ਤਾਂ ਹੀ ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਇਹ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਹੀ ਹੈ, ਇਸ ਤੋਂ ਬਾਅਦ ਕੋਈ ਰਾਹਤ ਨਹੀਂ ਹੈ ਜੀ।
ਹੈ ਜੀ?
ਇਸ ਤੋਂ ਬਾਅਦ ਨੌ ਪਰਸੈਂਟ ਇੰਟਰਸਟ ਤੇ ਦਸ ਪਰਸੈਂਟ ਪੈਨਲਟੀ ਲੱਗੇ।
ਨਹੀਂ, ਮੇਰਾ ਸਵਾਲ ਇਹ ਨਹੀਂ, ਜਿਹੜੇ ਸਹੀ ਟਾਈਮ ਤੇ ਭਰ ਰਹੇ ਆ ਉਹਨਾਂ ਵਾਸਤੇ ਕਿਤੇ ਛੋਟ ਦਿੱਤੀ ਗਈ ਹੈ ਕੋਈ ਜੀ?
ਕੋਈ ਕੋਈ ਕੰਸੈਸ਼ਨ ਵਗੈਰਾ ਕੁਛ?
ਸਰ, ਉਹਨਾਂ ਲਈ ਕੋਈ ਛੋਟ ਨਹੀਂ, ਮਗਰ ਤੁਸੀਂ ਮੇਰੀ ਗੱਲ ਸਮਝੋ, ਇਹ ਸਾਡੀ ਮੁਹਿੰਮ ਤਾਂ ਹੀ ਚਲਾਈ ਜਾਂਦੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਟੈਕਸ ਕਲੈਕਟ ਕਰ ਸਕੀਏ ਅਤੇ ਲੋਕਾਂ ਦੀ ਸੇਵਾ 'ਚ ਉਸ ਪੈਸੇ ਨੂੰ ਲਾ ਸਕੀਏ, ਅਤੇ ਇਹ ਸਾਰੇ ਸ਼ਹਿਰ ਦਾ ਕਲੈਕਟਿਵ ਫਾਇਦਾ, ਅਸੀਂ ਕਿਸੇ ਇੱਕ ਬੰਦੇ ਦਾ ਫਾਇਦਾ ਨਹੀਂ ਕਰ ਰਹੇ ਸਰ। ਅਤੇ ਤਾਂ ਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚੈਨਲਾਂ ਦੇ ਰਾਹੀਂ।
ਮੇਅਰ ਮੇਅਰ ਸਾਹਿਬ, ਜਿਹੜੇ ਲੋਕ ਜਿਹੜੇ ਲੋਕ ਹੈਗੇ, ਉਹ ਕਹਿ ਰਹੇ ਜਿਵੇਂ ਸਰਕਾਰ ਨੇ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਜਿਹੜੇ ਡਿਫਾਲਟਰ ਸੀ ਉਹਨਾਂ ਨੂੰ ਫਾਇਦਾ ਹੋ ਗਿਆ, ਜਿਹੜੇ ਰੈਗੂਲਰ ਸਹੀ ਤਰੀਕੇ ਨਾਲ ਭਰਦੇ ਸੀ ਉਹਨਾਂ ਦਾ ਕੋਈ ਫਾਇਦਾ ਨਹੀਂ।
ਮੇਅਰ ਸਾਹਿਬ, ਜਿਹੜੇ
ਜੇ ਇੱਧਰੋਂ ਵੀ ਹੈ, ਜੇ ਉਹ ਡਿਫਾਲਟਰਾਂ ਦਾ ਫਾਇਦਾ ਹੋ ਰਿਹਾ, ਜਿਹੜੇ ਸਹੀ ਕੰਮ ਕਰਦੇ ਹੈਗੇ ਉਹਨਾਂ ਦਾ ਫਾਇਦਾ ਨਹੀਂ। ਉਹ ਕਹਿੰਦੇ ਵੀ ਅਸੀਂ ਵੀ ਇਹ ਡਿਫਾਲਟਰ ਹੋ ਜਾ ਕਰੀਏ।
ਜਿਹੜੇ ਜਿਹੜੇ ਭਰ ਚੁੱਕੇ।
ਸਰ, ਉਹਨਾਂ ਨੇ ਵੀ ਮੂਲ ਅਮਾਊਂਟ ਭਰੀ, ਇਹਨਾਂ ਨੇ ਵੀ ਮੂਲ ਅਮਾਊਂਟ ਭਰੀ। ਉਹਨਾਂ ਮੂਲ ਅਮਾਊਂਟ ਵਾਲਿਆਂ ਤੋਂ ਕੋਈ ਐਕਸਟਰਾ ਕਿਸੇ ਨੇ ਕੋਈ ਪੈਸਾ ਨਹੀਂ ਭਰਾਇਆ। ਤਾਂ ਹੀ ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਵੀ ਸਾਰਿਆਂ ਦੀ ਵਿਨ ਵਿਨ ਸਿਚੁਏਸ਼ਨ ਹੈਗੀ ਹੈ ਇਹ, ਅਤੇ ਸਾਰਿਆਂ ਦਾ ਇਕੱਠਿਆਂ ਦਾ ਫਾਇਦਾ ਹੋਵੇ, ਸ਼ਹਿਰ ਦਾ ਵਾਧਾ ਹੋਵੇ, ਸ਼ਹਿਰ ਦੇ ਟੈਕਸ ਪੇਏਬਲ ਅਮਾਊਂਟ ਜੋ ਹੈ ਉਹ ਸ਼ਹਿਰ ਦੇ ਵਿਕਾਸ 'ਚ ਹੀ ਲੱਗਣੀ ਹੈ ਸਰ। ਅਤੇ ਤਾਂਹੀਓ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ ਅਤੇ ਮੂਲ ਅਮਾਊਂਟ ਭਰ ਕੇ ਆਪਣੇ ਸ਼ਹਿਰ ਦੇ ਵਿਕਾਸ 'ਚ
ਇਹ
ਜਿਹੜੇ
ਯੋਗਦਾਨ ਪਾਓ।
ਸਰ
ਸ਼ਨੀਵਾਰ ਨੂੰ
ਜਿਹੜੇ ਮੇ-
ਸੀਰੀਅਸ ਸਰ ਸੀਰੀਅਸ ਨਹੀਂ ਲੈਂਦੇ ਲੋਕੀ ਇਸ
ਟੈਕਸ ਪਵਾ ਕੇ ਖੁੱਲੂਗਾ ਇਕੱਲਾ ਟੈਕਸ ਵਾਲੇ,
ਜੀ ਜੀ
ਗੱਲ।
ਜਿਹੜਾ ਟੈਕਸ ਭਰੋ
ਇੱਕ ਮੇਅਰ ਸਾਹਿਬ, ਜਿਵੇਂ ਟੈਕਸ ਫੇਰ ਵੀ ਲੋਕ ਨਹੀਂ ਭਰਦੇ, ਕੋਈ ਅਗਲੀ ਪਲੈਨਿੰਗ ਕੀ ਆ, ਸਖਤੀ ਕਿਸ ਤਰ੍ਹਾਂ ਦੀ ਕੀਤੀ ਜਾ ਸਕਦੀ?
ਸਰ, ਸਖਤੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਸ ਤੋਂ ਬਾਅਦ ਪ੍ਰੋਪਰ ਸਟ੍ਰਿਕਟ ਸਖਤੀ ਹੋਊਗੀ। ਨੌ ਪਰਸੈਂਟ ਇੰਟਰਸਟ ਲੱਗੂਗਾ ਅਤੇ ਦਸ ਪਰਸੈਂਟ ਉਸ 'ਤੇ ਪੈਨਲਟੀ ਲੱਗੂਗੀ।
ਜੇ ਫੇਰ ਵੀ ਇਸ ਤੋਂ ਬਾਅਦ ਨਹੀਂ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਜੀ ਜੀ ਅਤੇ ਸਰ, ਹੁਣ ਇਸ ਤੋਂ ਬਾਅਦ ਸੀਲਿੰਗ ਵੀ ਹੋ ਸਕਦੀ ਹੈ ਅਤੇ ਆਪਣੀ ਹੁਣ ਪ੍ਰੋਪਰ ਟੀਮ ਹੈ, ਪ੍ਰੋਪਰਟੀ ਟੈਕਸ ਦੀ ਇੰਸਪੈਕਸ਼ਨ ਕਰਦੀ ਹੈ ਅਤੇ ਹਰ ਜਗ੍ਹਾ ਜਾ ਕੇ ਉਹ ਟੈਕਸ ਕਲੈਕਟ ਖੁਦ ਵੀ ਕਰ ਰਿਹਾ, ਏਰੀਆਜ਼ ਟੂ ਏਰੀਆਜ਼ ਕੈਂਪਸ ਵੀ ਲੱਗ ਰਹੇ ਆ। ਅਤੇ ਕਾਰਪੋਰੇਸ਼ਨ ਦੇ ਸਟਾਫ ਵੱਲੋਂ ਦੇਖੋ, ਹੁਣ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਕਮੀ ਹੈ ਇਸ ਚੀਜ਼ ਨੂੰ ਲੈ ਕੇ। ਆਪਣਾ ਸਟਾਫ ਕਾਫੀ ਮਿਹਨਤ ਕਰ ਰਿਹਾ। ਦੇਖੋ, ਛੁੱਟੀ ਵਾਲੇ ਦਿਨ ਸੈਟਰਡੇਜ਼ ਨੂੰ ਵੀ ਉਹ ਸੇਵਾ ਵਿੱਚ ਹਾਜ਼ਰ ਹੈ। ਅਤੇ ਮੈਂ ਤਾਂ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਇਆ ਜਾਵੇ ਅਤੇ ਆਪਣਾ ਜੋ ਬਣਦਾ ਮੂਲ ਪ੍ਰੋਪਰਟੀ ਟੈਕਸ ਹੈ ਉਹ ਭਰਿਆ ਜਾਵੇ।
ਮੇਅਰ ਸਾਹਿਬ, ਇਹਦੇ ਵਿੱਚ ਜਿਹੜਾ ਟੈਕਸ ਜਿਹੜਾ ਹੈਗਾ, ਕਾਊ ਟੈਕਸ ਵੀ ਲਿੱਤਾ ਜਾਂਦਾ, ਕੀ ਉਹ ਜਿਹੜੇ ਆਵਾਰਾ ਪਸ਼ੂ ਆ ਉਹਨਾਂ ਬਾਰੇ ਕੋਈ ਸੋਚਿਆ ਹੈਗਾ ਤੁਸੀਂ?
ਸਰ, ਬਿਲਕੁਲ, ਅਸੀਂ ਅਵਾਰਾ ਪਸ਼ੂਆਂ 'ਤੇ ਪ੍ਰੋਪਰ ਧਿਆਨ ਦੇ ਰਹੇ ਹਾਂ ਅਤੇ ਅਸੀਂ ਕਾਓ ਕੈਚਰ ਮਸ਼ੀਨਸ ਨਾਲ ਅਤੇ ਆਪਣੇ ਚੀਫ ਸਾਹਿਬ ਨੂੰ, ਸੈਂਟਰੀ ਚੀਫ ਨੂੰ ਵੀ ਹਦਾਇਤਾਂ ਸਟ੍ਰਿਕਟ ਦਿੱਤੀਆਂ ਕਿ ਵੱਧ ਤੋਂ ਵੱਧ ਕਾਓ ਕੈਚਿੰਗ ਮਸ਼ੀਨਸ ਨਾਲ ਜਾਂ ਕਿਸੇ ਹੋਰ ਸਾਧਨ ਨਾਲ ਗਊਆਂ ਨੂੰ ਸਹੀ ਸਥਾਨ 'ਤੇ ਲੈ ਕੇ ਜਾਇਆ ਜਾਵੇ ਅਤੇ ਉਹਨਾਂ ਦੀ ਉੱਥੇ ਸੇਵਾ ਕੀਤੀ ਜਾਵੇ।
ਮੇਅਰ ਸਾਹਿਬ, ਪਿਛਲੀ ਵਾਰੀ ਵੀ ਗੱਲ ਕੀਤੀ ਸੀ, ਮਾਡਲ ਟਾਊਨ ਫੇਸ ਵਨ 'ਚ ਕੋਈ ਸੰਸਥਾਵਾਂ ਨੂੰ ਆਪਾਂ ਪਾਰਕ ਦਿੱਤੇ ਹੋਏ ਆ, ਕੋਈ ਜਿਸ ਵੀ ਤਰੀਕੇ ਨਾਲ ਦਿੱਤੇ ਹੋਏ ਆ, ਕੋਈ ਠੇਕੇ ਤੇ। ਉਹ ਹੁਣ ਮੋਟਰਾਂ ਉੱਥੇ ਹੈ ਨਹੀਂ, ਉਹ ਕਹਿੰਦੇ ਜੀ ਚੋਰੀ ਹੋ ਚੁੱਕੀਆਂ, ਮਾਲੀ ਉੱਥੇ ਆਉਂਦਾ ਨਹੀਂ, ਪਰ ਉਹ
ਤੇ ਉਹ ਅੱਜ ਤੱਕ ਬੰਦ ਨਹੀਂ ਹੋਈਆਂ। ਮਤਲਬ ਟਰਾਂਸਪੋਰਟ ਨਗਰ ਦਿੱਤੀ ਸੀ ਜਗ੍ਹਾ ਤੇ ਉੱਥੇ ਤਾਂ ਕਲੋਨੀ ਕੱਟ ਰਹੀ ਹੈ। ਚਲੋ ਉਹ ਆਪਣੇ ਇੰਪਰੂਵਮੈਂਟ ਟਰਸਟ ਵਾਲੇ, ਉਹ ਡੈਰੀਆਂ ਬਾਹਰ ਕੱਢਣ ਵਾਸਤੇ ਗਿਆ ਸੀ, ਪਰ ਗਈਆਂ ਇੱਕ ਵੀ ਨਹੀਂ। ਤੇ ਹੁਣ ਜਗ੍ਹਾ ਜਗ੍ਹਾ ਤੇ ਟਾਲਾਂ ਬਣ ਰਹੀਆਂ ਜਿਹੜੀਆਂ ਹਰੇ ਨੂੰ ਪਾਉਂਦੇ ਆ। ਹੁਣ ਮਹਿਣਾ ਚੌਂਕ 'ਚ ਹੀ ਬਣ ਗਈ ਜੀ, ਉੱਥੇ ਹੀ ਹਰਾ ਪਾਈ ਜਾਂਦੇ ਆ। ਤੇ ਪਸ਼ੂ ਤਾਂ ਅੰਦਰ ਆਉਣੇ ਹੀ ਆ, ਪਹਿਲਾਂ ਬਾਹਰ ਸੀ ਅਵਾਰਾ ਸੜਕਾਂ ਤੇ, ਹੁਣ ਸ਼ਹਿਰਾਂ ਦੇ ਅੰਦਰ ਵੜ ਗਏ।
ਬਿਲਕੁਲ ਠੀਕ ਹੈ ਬ੍ਰਦਰ ਤੁਹਾਡੀ ਗੱਲ।
ਤੇ ਇਹ ਡੈਰੀਆਂ ਕਦੋਂ ਤੱਕ ਬਾਹਰ ਕੱਢੀਆਂ ਜਾਣਗੀਆਂ?
ਡੈਰੀਆਂ ਵਾਸਤੇ ਅਸੀਂ ਕੋਸ਼ਿਸ਼ ਕੀਤੀ, ਡੈਰੀ ਯੂਨੀਅਨ ਦੇ ਪ੍ਰਧਾਨ ਸਾਹਿਬ ਨੂੰ ਵੀ ਮਿਲਿਆ ਮੈਂ, ਦੋ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਕਿਹਾ ਕਿ ਆਪਣੀ ਸਾਰੀ ਯੂਨੀਅਨ ਦੇ ਬੰਦਿਆਂ ਨੂੰ ਰਿਕੁਐਸਟ ਕਰੋ ਕਿ ਕਿਵੇਂ ਅਸੀਂ ਡੈਰੀਜ਼ ਨੂੰ ਬਾਹਰ ਲੈ ਕੇ ਜਾ ਸਕਦੇ ਹਾਂ। ਦੇਖੋ ਕਿ ਦੁੱਧ ਜੋ ਹੈ ਉਹ ਹਰ ਇੱਕ ਬੰਦੇ ਦੀ ਨੀਡ ਹੈਗੀ ਹੈ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਬਹੁਤ ਸ਼ਹਿਰ ਦੇ ਚੰਗੇ ਵਪਾਰੀ ਲਾ ਲਓ ਜਾਂ ਦੁੱਧ ਪ੍ਰੋਵਾਈਡ ਕਰਦੇ ਆ, ਬਹੁਤ ਇੰਪੋਰਟੈਂਟ ਲੋਕ ਨੇ। ਅਸੀਂ ਇਹੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁ ਤੁਹਾਨੂੰ ਅਸੀਂ ਸਬਸਿਡਾਈਜ਼ਡ ਰੇਟ 'ਤੇ ਜਗ੍ਹਾ ਪ੍ਰੋਵਾਈਡ ਕਰਵਾਉਣ ਦੀ ਸਕੀਮ ਲੈ ਕੇ ਆ ਸਕਦੇ ਹਾਂ ਅਤੇ ਡੇਅਰੀਜ਼ ਨੂੰ ਬਾਹਰ ਕੱਢਿਆ ਜਾਵੇ। ਜੇ ਨਹੀਂ ਤਾਂ ਆਪਣੀ ਜ਼ਿੰਮੇਵਾਰੀ ਪਲੀਜ਼ ਨਿਭਾਓ, ਸੈਪਟਿਕ ਟੈਂਕਸ ਬਣਾਓ।
ਗੋਬਰ ਦੇ ਟੈ- ਟੈਂਕ ਬਣ ਜਾਂਦੇ ਜਿਵੇਂ ਪਹਿਲਾਂ ਟਾਇਲਟ।
ਜੀ ਜੀ ਉਹਨੂੰ ਸੈਪਟਿਕ ਟੈਂਕ ਕਹਿੰਦੇ ਸਰ, ਅਤੇ ਉਹ ਸੈਪਟਿਕ ਟੈਂਕਸ ਬਣਾਏ ਜਾਣ, ਨਹੀਂ ਤਾਂ ਅਸੀਂ ਆਪਦਾ ਸਟ੍ਰਿਕਟ ਐਕਸ਼ਨ ਲੈ ਰਹੇ ਸਰ।
ਹਾਂ ਹਾਂ ਹਾਂ, ਉਹ ਪਰ
ਅਸੀਂ ਪਿੱਛੇ ਜੇ ਦੋ ਤਿੰਨ ਡੇਅਰੀਜ਼ ਨੂੰ ਕਾਫੀ ਵੱਡੇ ਚਲਾਨ ਵੀ ਭੇਜੇ ਅਤੇ ਹੁਣ ਅਸੀਂ ਉਹਨਾਂ ਨੂੰ ਸੀਲ ਕਰਨ ਦੀ ਤਿਆਰੀ 'ਚ ਵੀ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਦਸ ਪੰਦਰਾਂ ਲੋਕਾਂ ਦੀ ਵਜ੍ਹਾ ਤੋਂ ਮਾਸ ਪਬਲਿਕ ਜੋ ਹੈ ਉਹ ਅਫੈਕਟ ਹੋਵੇ ਡੇਅਰੀਆਂ ਕਰਕੇ।
ਕਿਉਂਕਿ ਸੀਵਰੇਜ ਆਪਣਾ ਪ੍ਰਭਾਵ ਹੁੰਦਾ ਉਹਦੇ ਨਾਲ
ਤਾਂ
ਜੀ ਸਰ, ਅਸੀਂ ਹੁਣ ਆਪਣੇ ਲੈਵਲ 'ਤੇ ਬਹੁਤ ਸਵਿਫਟਲੀ ਡੀਸਿਲਟਿੰਗ ਵੀ ਕਰਾ ਰਹੇ ਹਾਂ, ਜੈਟਿੰਗ ਮਸ਼ੀਨਸ ਨਾਲ ਵੀ ਕਲੀਅਰ ਕਰਾ ਰਹੇ ਹਾਂ ਲਾਈਨਾਂ, ਮਗਰ ਇਹ ਸਿਰਫ ਤੇ ਸਿਰਫ ਜੋ ਸਾਨੂੰ ਸੁਣਨ 'ਚ ਆਉਂਦਾ ਕਿ ਡੇਅਰੀਜ਼ ਕਰਕੇ ਪ੍ਰੋਬਲਮ ਆਉਂਦੀ ਹੈ।
ਸਿਸਟਮ।
ਦੇਖੋ, ਡੇਅਰੀਜ਼ ਬਹੁਤ ਇੰਪੋਰਟੈਂਟ ਹੈਗੀਆਂ, ਦੁੱਧ, ਮਲਾਈ, ਘੀ ਸਭ ਕੁਛ ਆਪਾਂ ਨੂੰ ਉਹਨਾਂ ਤੋਂ ਮਿਲਦਾ, ਮਗਰ ਉਹਨਾਂ ਦੀ ਇੰਨੀ ਕੁ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਜਿਹੜਾ ਗੋਹਾ ਗੋਹਾ ਹੈ ਜਾਂ ਫਿਰ ਕੋਈ ਤੂੜੀ ਵਗੈਰਾ ਜੋ ਵੀ ਹਰਾ ਵਗੈਰਾ ਪਾਉਂਦੇ ਆ, ਉਹਨੂੰ ਸੀਵਰੇਜ 'ਚ ਨਾ ਡਿਸਪੋਜ਼ ਆਫ ਕਰਨ, ਸੈਪਟਿਕ ਟੈਂਕਸ 'ਚ ਪਾਉਣ।
ਇੱਕ ਟਾਲਾਂ ਜਿਹੜੀਆਂ ਬਣੀਆਂ ਦੀ।
ਮੇਅਰ ਸਾਹਿਬ, ਜਿਹੜੇ ਆਪਣਾ ਬਾਜ਼ਾਰਾਂ ਦੇ